यदि हम झूठे हैं तो हमारे ऊपर सैकड़ों नहीं, हजारों करोड़ का जुर्माना लगाएं और हमें डेथ पेनल्टी भी दें तो हमें स्वीकार है। लेकिन यदि हम झूठ नहीं बोल रहे हैं तो जो झूठे प्रोपेगेंडा कर रहे हैं उनके ऊपर दंड दो।
ਯੋਗ ਗੁਰੂ ਬਾਬਾ ਰਾਮਦੇਵ ਨੂੰ ਅੱਜ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਫਟਕਾਰ ਦਾ ਸਾਹਮਣਾ ਕਰਨਾ ਪਿਆ। ਅੱਜ ਇਹਨਾਂ ਦੀ ਤਰੀਕ ਸੀਗੀ, ਇਹਨਾਂ ਦੀ ਪੇਸ਼ੀ ਸੀਗੀ। ਪੇਸ਼ੀ ਇਸ ਕਰਕੇ ਸੀਗੀ ਕਿ IMA ਯਾਨੀ ਕਿ ਇੰਡੀਅਨ ਮੈਡੀਕਲ ਡਾਕਟਰ ਐਸੋਸੀਏਸ਼ਨਸ ਨੇ ਇਹਨਾਂ ਦੇ ਖਿਲਾਫ ਇੱਕ ਮੋਰਚਾ ਖੋਲ੍ਹਿਆ ਹੋਇਆ ਕਿ ਬਾਬਾ ਰਾਮਦੇਵ ਜਿਹੜੇ ਇਸ਼ਤਿਹਾਰ ਦਿੰਦੇ ਆ, ਇਹ ਲੋਕਾਂ ਨੂੰ ਗੁੰਮਰਾਹ ਕਰ ਸਕਦੇ ਆ, ਇਹ ਲੋਕਾਂ ਨੂੰ ਗੁੰਮਰਾਹ ਕਰਦੇ ਆ। ਔਰ ਨਾਲ ਦੀ ਨਾਲ ਇੰਡੀਅਨ ਮੈਡੀਕਲ ਐਸੋਸੀਏਸ਼ਨ ਦਾ ਇਹ ਵੀ ਇਲਜ਼ਾਮ ਸੀਗਾ ਕਿ ਬਾਬਾ ਰਾਮਦੇਵ ਜਿਹੜੀਆਂ ਦਵਾਈਆਂ ਬਣਾਉਂਦੇ ਆ, ਫਿਰ ਬਾਅਦ ਚੋਂ ਉਹਨਾਂ ਦੇ ਜਿਹੜੇ ਇਹ ਇਸ਼ਤਿਹਾਰ ਦਿੰਦੇ ਆ, ਇਹ ਬੇਬੁਨਿਆਦ ਆ, ਇਹਨਾਂ ਦਾ ਕੋਈ ਆਧਾਰ ਨਹੀਂ ਹੈਗਾ। ਦਰਅਸਲ ਇਸ ਕੇਸ ਦੇ ਚੱਲਦਿਆਂ ਜਦੋਂ ਮਾਨਯੋਗ ਸੁਪਰੀਮ ਕੋਰਟ ਨੇ 21 ਨਵੰਬਰ ਵਾਲੇ ਦਿਨ ਬਾਬਾ ਰਾਮਦੇਵ ਨੂੰ ਫਟਕਾਰ ਲਗਾਈ ਸੀਗੀ ਕਿ ਜਿਹੜੇ ਤੁਸੀਂ ਇਸ਼ਤਿਹਾਰ ਦਿੰਦੇ ਹੋ, ਇਹਨਾਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਤੁਸੀਂ ਬੰਦ ਕਰ ਦਿਓ, ਕਿਉਂਕਿ ਤੁਹਾਡੇ ਜਿਹੜੇ ਪ੍ਰੋਡਕਟਸ ਹੈਗੇ ਆ, ਇਹਨਾਂ ਦਾ ਇਸ਼ਤਿਹਾਰਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਯਾਨੀ ਕਿ ਜਿਹੜੇ ਤੁਹਾਡੇ ਇਸ਼ਤਿਹਾਰ ਹੈ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਆ। ਇਹ ਤੋਂ ਬਾਅਦ ਬਾਬਾ ਰਾਮਦੇਵ ਨੇ ਕੀ ਕੀਤਾ? ਨਵੰਬਰ ਦੇ ਵਿੱਚ ਜਦੋਂ ਸੁਪਰੀਮ ਕੋਰਟ ਨੇ ਇੰਨੀ ਗੱਲ ਕਹੀ ਤਾਂ ਬਾਬਾ ਰਾਮਦੇਵ ਨੇ ਇੱਕ ਪ੍ਰੈਸ ਕਾਨਫਰੰਸ ਕਰ ਦਿੱਤੀ, ਜਿਹਦੇ ਵਿੱਚ ਇਹ ਕਹਿੰਦੇ ਵੀ ਜੇ ਮੇਰੀ ਕੋਈ ਗਲਤੀ ਹੋਵੇ ਤਾਂ ਮੈਨੂੰ ਸਜ਼ਾ ਦਿਓ, ਔਰ ਸਜ਼ਾ ਵੀ ਕਹਿੰਦੇ ਭਾਵੇਂ ਮੈਨੂੰ ਮ੍ਰਿਤੂ ਦੰਡ ਦੇ ਦਿਓ, ਯਾਨੀ ਕਿ ਕਹਿੰਦੇ ਭਾਵੇਂ ਮੈਨੂੰ ਫਾਂਸੀ ਤੇ ਲਟਕਾ ਦਿਓ ਜੇ ਮੈਂ ਕਿਤੇ ਗਲਤ ਹੋਵਾਂ। ਸੁਪਰੀਮ ਕੋਰਟ ਇਸ ਗੱਲ ਤੋਂ ਬਹੁਤ ਨਾਰਾਜ਼ ਸੀਗਾ, ਕਿਉਂਕਿ ਸੁਪਰੀਮ ਕੋਰਟ ਸਾਇੰਟੀਫਿਕਲੀ ਪ੍ਰੂਵਨ ਚੀਜ਼ਾਂ ਨੂੰ ਮੰਨਦਾ, ਵੀ ਸਾਇੰਸ ਵੱਲੋਂ ਜਿਹੜੀਆਂ ਬਣਾਈਆਂ ਚੀਜ਼ਾਂ ਸੁਪਰੀਮ ਕੋਰਟ ਉਹਨੂੰ ਮੰਨਦਾ, ਔਰ ਬਾਬਾ ਰਾਮਦੇਵ ਜਿਹੜੀਆਂ ਗੱਲਾਂ ਕਰਦੇ ਆ ਇਹਦਾ ਸਾਇੰਸ ਦੇ ਨਾਲ ਮੁਤੱਲਕ, ਸਾਇੰਸ ਦੇ ਨਾਲ ਰਿਲੇਟਡ ਕੋਈ ਇਹਦਾ ਸਿਰ ਪੈਰ ਹੈ ਨਹੀਂ ਹੈ। ਜੋ ਇਹ ਗੱਲਾਂ ਕਰਦੇ ਆ ਉਹ ਆਪਣੇ ਤੌਰ ਤੇ ਠੀਕ ਹੋਣਗੀਆਂ, ਪਰ ਸਾਇੰਸ ਦੇ ਹਿਸਾਬ ਦੇ ਨਾਲ ਉਹ ਗੱਲਾਂ ਬਿਲਕੁਲ ਠੀਕ ਨਹੀਂ। ਔਰ ਬਾਅਦ ਦੇ ਵਿੱਚ ਇਹ ਬਾਬਾ ਰਾਮਦੇਵ ਜਿਹੜੇ ਆ ਇਹਨਾਂ ਦਾ ਪ੍ਰਚਾਰ ਕਰਦੇ ਆ, ਜਿਹਦੇ ਨਾਲ ਲੋਕ ਜਿਹੜੇ ਗੁੰਮਰਾਹ ਹੁੰਦੇ। ਔਰ ਉਦਾਹਰਨ ਦੇ ਤੌਰ ਤੇ ਅਸੀਂ ਕਰੋਨਾ ਕਾਲ ਦੇ ਵਿੱਚ ਦੇਖਿਆ ਸੀਗਾ ਵੀ ਜਦੋਂ ਕਰੋਨਾ ਕਾਲ ਦੇ ਨਾਲ ਸਾਰੀ ਦੁਨੀਆ ਘਰਾਂ ਦੇ ਵਿੱਚ ਬੈਠੀ ਹੋਈ ਸੀ, ਸਾਇੰਸਦਾਨਾਂ ਨੂੰ, ਵਿਗਿਆਨੀਆਂ ਨੂੰ ਕੋਈ ਦਵਾਈ ਨਹੀਂ ਸੀ ਸੁੱਝ ਰਹੀ। ਉਸ ਵੇਲੇ ਰਿਸਰਚ ਚੱਲ ਰਹੀ ਸੀ ਵੀ ਕਿਸੇ ਤਰੀਕੇ ਕੋਈ ਦਵਾਈ ਬਣਾਈ ਜਾਵੇ ਤਾਂ ਜੋ ਲੋਕਾਂ ਨੂੰ ਇਸ ਕਰੋਨਾ ਤੋਂ ਨਿਜਾਤ ਮਿਲੇ। ਤਾਂ ਉਸੇ ਦੌਰਾਨ ਇਸੇ ਰਾਮਦੇਵ ਬਾਬਾ ਨੇ ਇੱਕ ਕੋਰੋਨਿਲ ਕਿੱਟ ਬਣਾ ਦਿੱਤੀ ਸੀਗੀ ਵੀ ਤੁਸੀਂ ਆਹ ਦਵਾਈ ਜਿਹੜੀ ਖਾਣੀ ਆ ਤੇ ਕਰੋਨਾ ਤੁਹਾਡੇ ਲਾਗੇ ਨਹੀਂ ਫਟਕੇਗਾ। ਇਹ ਤੋਂ ਬਾਅਦ ਜਿਹੜੇ ਡਾਕਟਰ ਸੀਗੇ ਉਹਨਾਂ ਨੇ ਫੇਰ ਮਾਨਯੋਗ ਸੁਪਰੀਮ ਕੋਰਟ ਦਾ ਰੁਖ ਕੀਤਾ ਵੀ ਸਾਡਾ ਤਾਂ ਜਿਹੜਾ ਪੂਰਾ ਜ਼ੋਰ ਲੱਗਿਆ ਪਿਆ ਵੀ ਕਰੋਨਾ ਦੀ ਕੋਈ ਦਵਾਈ, ਕੋਈ ਟੀਕਾ, ਕੋਈ ਗੋਲੀ, ਕੋਈ ਕੈਪਸੂਲ ਅਸੀਂ ਲੱਭ ਲਈਏ, ਤੇ ਬਾਬਾ ਰਾਮਦੇਵ ਹੁਣਾਂ ਨੇ ਫਟਾਫਟ ਇੱਕ ਕਿੱਟ ਵੀ ਬਣਾ ਦਿੱਤੀ ਆ, ਕਹਿੰਦੇ ਜੀ ਮੈਂ ਕਰੋਨਾ ਦਾ ਇਲਾਜ ਲੱਭ ਲਿਆ। ਇਹ ਸਭ ਦੇ ਚੱਲਦਿਆਂ ਜਦੋਂ ਮਾਨਯੋਗ ਸੁਪਰੀਮ ਕੋਰਟ ਨੇ ਇਹਨਾਂ ਨੂੰ ਇਹ ਇਸ਼ਤਿਹਾਰ ਬੰਦ ਕਰਨ ਲਈ ਕਿਹਾ ਤੇ ਬਾਬਾ ਰਾਮਦੇਵ ਮੰਨੇ ਨਹੀਂ। ਫਿਰ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀਗਾ ਵੀ ਤੁਸੀਂ ਇੱਕ ਹਲਫਨਾਮਾ ਦਾਇਰ ਕਰੋ, ਤੇ ਅੱਜ ਜਦੋਂ ਹਲਫਨਾਮਾ ਦਾਇਰ ਕੀਤਾ ਗਿਆ ਤਾਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਜਸਟਿਸ ਹੇਮਾ ਕੋਹਲੀ ਨੇ ਕਿਹਾ ਵੀ ਇਹ ਤਾਂ ਇੱਕ ਬੰਦੇ ਦਾ ਹਲਫਨਾਮਾ, ਅਸੀਂ ਤਾਂ ਦੋ ਤਿੰਨ ਬੰਦਿਆਂ ਨੂੰ ਫਟਕਾਰ ਲਗਾਈ ਸੀਗੀ। ਤਾਂ ਉਸ ਵਕਤ ਅਦਾਲਤ ਦੇ ਵਿੱਚ ਦੱਸਦੇ ਆ ਵੀ ਇਹਨਾਂ ਨੇ ਮਾਫੀ ਮੰਗੀ ਆ, ਇਹਨਾਂ ਨੇ ਸੌਰੀ ਫੀਲ ਕੀਤੀ, ਔਰ ਇਹਨਾਂ ਦੇ ਵਕੀਲ ਤਾਂ ਹੱਥ ਤੱਕ ਜੋੜਦੇ ਨਜ਼ਰ ਆਏ ਸੁਪਰੀਮ ਕੋਰਟ ਦੇ ਵਿੱਚ ਕਿ ਸਾਥੋਂ ਜਿਹੜੀ ਆ ਉਹ ਗਲਤੀ ਹੋਈ ਆ।
ਖੈਰ, ਗੱਲ ਇੱਥੇ ਖਤਮ ਨਹੀਂ ਹੁੰਦੀ। ਜਦੋਂ ਬਾਬਾ ਰਾਮਦੇਵ ਅਦਾਲਤ ਤੋਂ ਬਾਹਰ ਆਉਂਦੇ ਆ, ਯਾਨੀ ਕਿ ਕੋਰਟ ਪਰਮਿਸਿਸ ਤੋਂ ਬਾਹਰ ਆਉਂਦੇ ਆ, ਤਾਂ ਉਸ ਵਕਤ ਸੁਭਾਵਿਕ ਜਿਹੀ ਗੱਲ ਹੈ, ਪੱਤਰਕਾਰ ਉੱਥੇ ਮੌਜੂਦ ਸੀਗੇ। ਪੱਤਰਕਾਰ ਇਹਨਾਂ ਨਾਲ ਸਵਾਲ ਕਰਨਾ ਚਾਹੁੰਦੇ ਸੀਗੇ ਵੀ ਤੁਸੀਂ ਤਾਂ ਵੱਡੇ ਵੱਡੇ ਇਸ਼ਤਿਹਾਰ ਦਿੰਦੇ ਹੋ ਤੇ ਫਿਰ ਅੱਜ ਤੁਸੀਂ ਮਾਫੀ ਕਿਉਂ ਮੰਗੀ ਆ, ਤੁਹਾਨੂੰ ਸੁਪਰੀਮ ਕੋਰਟ ਨੇ ਫਟਕਾਰ ਕਿਉਂ ਲਗਾਈ ਆ? ਤਾਂ ਉਸ ਵਕਤ ਇਹ ਜਿਹੜੇ ਬਾਬਾ ਰਾਮਦੇਵ, ਜਿਹੜੇ ਕਿਸੇ ਵੇਲੇ ਲੋਕਾਂ ਦੇ ਵਿੱਚ ਜਾਣਾ ਪਸੰਦ ਕਰਦੇ ਸੀ, ਲੋਕਾਂ ਨਾਲ ਗੱਲਾਂ ਕਰਨੀਆਂ ਪਸੰਦ ਕਰਦੇ ਸੀਗੇ, ਲੋਕਾਂ ਨੂੰ ਯੋਗ ਦੇ ਜਿਹੜੇ ਆਸਨ ਆ ਉਹ ਦੱਸਣਾ ਪਸੰਦ ਕਰਦੇ ਸੀ, ਬੜੇ ਚਾਅ ਦੇ ਨਾਲ ਲੋਕਾਂ ਨਾਲ ਗੱਲਾਂ ਕਰਦੇ ਸੀ, ਤੇ ਇਹ ਭੱਜਦੇ ਨਜ਼ਰ ਆਏ। ਔਰ ਇਹਨਾਂ ਦੇ ਜਿਹੜੀ ਸਿਕਿਉਰਿਟੀ ਸੀਗੀ, ਉਹਨਾਂ ਨੇ ਵੀ ਕਿਸੇ ਮੀਡੀਆ ਕਰਮੀ ਨੂੰ ਲਾਗੇ ਨਹੀਂ ਲੱਗਣ ਦਿੱਤਾ। ਆ ਵੀਡੀਓ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਇਸੇ ਗੱਲ ਦਾ ਸਬੂਤ ਆ। ਇਹ ਅੱਜ ਦਾ ਹੀ ਵੀਡੀਓ ਹੈ, ਜਦੋਂ ਸੁਪਰੀਮ ਕੋਰਟ ਦੀ ਸੁਣਵਾਈ ਤੋਂ ਬਾਅਦ ਇਹ ਬਾਬਾ ਰਾਮਦੇਵ ਬਾਹਰ ਆਉਂਦੇ ਆ, ਤਾਂ ਉਸ ਤੋਂ ਬਾਅਦ ਜਦੋਂ ਮੀਡੀਆ ਇਹਨਾਂ ਦੇ ਨਾਲ ਗੱਲਬਾਤ ਕਰਨੀ ਚਾਹੁੰਦਾ ਵੀ ਤੁਸੀਂ ਜਿਹੜੇ ਦਾਅਵੇ ਕਰਦੇ ਹੋ ਉਹ ਤਾਂ ਖੋਖਲੇ ਨਿਕਲੇ, ਸੁਪਰੀਮ ਕੋਰਟ ਤਾਂ ਉਹਨਾਂ ਨੂੰ ਮੰਨਦਾ ਹੀ ਨਹੀਂ ਪਿਆ, ਤੁਸੀਂ ਤਾਂ ਮਾਫੀ ਮੰਗਦੇ ਪਏ ਹੋ ਅੰਦਰ ਜਾ ਕੇ ਵੀ ਮੇਥੋਂ ਗਲਤੀ ਹੋਈ ਆ। ਪਰ ਨਾਲ ਦੀ ਨਾਲ ਸੁਪਰੀਮ ਕੋਰਟ ਇਹ ਵੀ ਕਹਿੰਦਾ ਵੀ ਤੁਸੀਂ ਤਾਂ ਇੱਕ ਤੋਂ ਬਾਅਦ ਇੱਕ ਸੁਪਰੀਮ ਕੋਰਟ ਦੇ ਜਿਹੜੇ ਆਦੇਸ਼ ਆ ਉਹਨਾਂ ਦੀ ਉਲੰਘਣਾ ਕਰ ਰਹੇ ਹੋ। ਇਕੱਲੇ ਕਹਿੰਦੇ ਸੁਪਰੀਮ ਕੋਰਟ ਦੀ ਉਲੰਘਣਾ ਨਹੀਂ ਕਰ ਰਹੇ, ਤੁਸੀਂ ਤਾਂ ਦੇਸ਼ ਦੇ ਵਿੱਚ ਤਮਾਮ ਜਿੰਨੀਆਂ ਅਦਾਲਤਾਂ ਨੇ ਉਹਨਾਂ ਦੀ ਉਲੰਘਣਾ ਕੀਤੀ ਆ ਵੀ ਤੁਹਾਨੂੰ ਇੱਕ ਗੱਲ ਕਹੀ ਗਈ ਕਿ ਤੁਸੀਂ ਇਹ ਇਸ਼ਤਿਹਾਰਬਾਜ਼ੀ ਬੰਦ ਕਰ ਦਿਓ, ਉਹਦੇ ਬਾਵਜੂਦ ਤੁਸੀਂ ਬੰਦ ਨਹੀਂ ਕੀਤੀ। ਖੈਰ, ਜਦੋਂ ਪੱਤਰਕਾਰਾਂ ਨੇ ਇਹਨਾਂ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ, ਇਹਨਾਂ ਨਾਲ ਗੱਲਬਾਤ ਕਰਨੀ ਚਾਹੀ, ਤਾਂ ਇਹਨਾਂ ਦੀ ਸਿਕਿਉਰਿਟੀ ਜਿਹੜੀ ਇੰਨੀ ਇਸ ਵੇਲੇ ਸਖਤ ਹੈਗੀ ਆ, ਕਿਉਂਕਿ ਇਹਨਾਂ ਦਾ ਘੇਰਾ ਜਿਹੜਾ ਸਿਕਿਉਰਿਟੀ ਦਾ ਬਹੁਤ ਵੱਡਾ ਹੋ ਗਿਆ। ਪਹਿਲਾਂ ਕਦੀ ਇਹ ਆਮ ਜਿਹੜਾ ਪ੍ਰੋਗਰਾਮਾਂ ਦੇ ਵਿੱਚ ਚਲੇ ਜਾਂਦੇ ਹੁੰਦੇ ਸੀ ਜਦੋਂ ਇਹਨਾਂ ਨੇ ਯੋਗ ਸਿਖਾਉਣਾ ਸ਼ੁਰੂ ਕੀਤਾ ਸੀ, ਪਰ ਅੱਜ ਕੱਲ੍ਹ ਕਿਉਂਕਿ ਕੰਪਨੀ ਜਿਹੜੀ ਆ ਹਜ਼ਾਰਾਂ ਅਰਬਾਂ ਕਰੋੜ ਦੀ ਟਰਨਓਵਰ ਹੈ, ਤਾਂ ਇਸ ਕਰਕੇ ਬਾਬਾ ਜੀ ਨੂੰ ਬਹੁਤ ਵੱਡੀ ਸਿਕਿਉਰਿਟੀ ਦਿੱਤੀ ਹੋਈ ਹੈ। ਪਰ ਇਸ ਸਿਕਿਉਰਿਟੀ ਨੇ ਅੱਜ ਮੀਡੀਆ ਦੇ ਨਾਲ ਗੱਲਬਾਤ ਕਰਨ ਨਹੀਂ ਦਿੱਤੀ। ਤੇ ਇਹ ਰਾਮਦੇਵ ਬਾਬਾ ਉਹੀ ਨੇ ਜਿਨ੍ਹਾਂ ਨੂੰ ਮਾਈਕ ਦੇਖ ਕੇ ਜਿਹੜਾ ਚਾਅ ਚੜ੍ਹ ਜਾਂਦਾ ਸੀਗਾ ਵੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾਵੇ, ਲੋਕਾਂ ਨੂੰ ਆਪਣੀ ਗੱਲ ਦੱਸੀ ਜਾਵੇ। ਤੇ ਅੱਜ ਇਹੀ ਰਾਮਦੇਵ ਬਾਬਾ ਜਦੋਂ ਅਦਾਲਤ ਚੋਂ ਮਾਫੀ ਮੰਗ ਕੇ ਨਿਕਲਦੇ ਆ, ਅਦਾਲਤ ਚੋਂ ਫਟਕਾਰ ਲੱਗਦੀ ਆ, ਤਾਂ ਉਸ ਤੋਂ ਬਾਅਦ ਜਦੋਂ ਮੀਡੀਆ ਇਹਨਾਂ ਨੂੰ ਸਵਾਲ ਕਰਦੀ ਆ ਤਾਂ ਫਿਰ ਇਹ ਮੀਡੀਆ ਦੀ ਕਿਸੇ ਗੱਲ ਦਾ ਜਵਾਬ ਨਹੀਂ ਦਿੰਦੇ, ਇਹ ਉੱਥੋਂ ਭੱਜ ਜਾਂਦੇ ਆ।
रामदेव जी, सुप्रीम कोर्ट में झूठ क्यों बोला आपने?
माफीनामे को अस्वीकार कर दिया सुप्रीम कोर्ट ने।
सुप्रीम कोर्ट ने आपके माफीनामे को अस्वीकार कर दिया, क्या कहोगे?
Subscribe to One India channel and never miss an update.